ਸਭ ਤੋਂ ਪਹਿਲਾਂ ਸਾਰੀ ਸਮੂਹ ਸਾਧ ਸੰਗਤ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਗੁਰੂਦੇਵ ਧੰਨ ਗੁਰੂਦੇਵ ਜੈ ਸਤਿਗੁਰੂ ਨਾਬਾ ਦਾਸ ਜੀ ਮਹਾਰਾਜ ਜੈ ਸਤਿਗੁਰੂ ਕਬੀਰ ਜੀ ਮਹਾਰਾਜ ਜੈ ਸਤਿਗੁਰੂ ਸਦਨਾ ਜੀ ਮਹਾਰਾਜ ਜੈ ਸਤਿਗੁਰੂ ਸੈਨ ਜੀ ਮਹਾਰਾਜ ਸਾਧ ਸੰਗਤ ਅੱਜ ਜਿਸ ਵਿਸ਼ੇ ਤੇ ਮੰਗ ਪੱਤਰ ਐਸ ਡੀ ਐਮ ਸਾਹਿਬ ਨੂੰ ਦਿੱਤਾ ਜਾ ਰਿਹਾ ਹੈ ਉਹ ਮੰਗ ਪੱਤਰ ਬੜੇ ਸੰਜੀਦਾ ਮਸਲੇ ਤੇ ਆ ਕਿ ਪ੍ਰਮਾਤਮਾ ਵਾਲਮੀਕੀ ਜੀ ਦਾ ਪ੍ਰਕਾਸ਼ ਦਿਹਾੜਾ ਜਿਹੜਾ ਕਿ 17 ਅਕਤੂਬਰ ਨੂੰ ਮਨਾਇਆ ਜਾ ਰਿਹਾ ਔਰ 17 ਅਕਤੂਬਰ ਨੂੰ ਆ ਜਿਸ ਦੇ ਜਸ਼ਨ ਜਿਹੜੇ ਆ ਉਹ ਕਾਫੀ ਦਿਨਾਂ ਤੋਂ ਸ਼ੁਰੂ ਹੋ ਚੁੱਕੇ ਆ ਜਿੰਨੇ ਵੀ ਉਤਸਵ ਹੋ ਰਹੇ ਆ ਉਹ ਬਹੁਤ ਦਿਨਾਂ ਤੋਂ ਸਟਾਰਟ ਹੈ ਪ੍ਰਬਾਤ ਫੇਰੀਆਂ ਤੇ ਤਕਰੀਬਨ 1 ਮਹੀਨੇ ਤੋਂ ਸਟਾਰਟ ਹੋ ਚੁੱਕੀਆਂ ਅਸੀਂ ਵੱਖ-ਵੱਖ ਪੰਜਾਬ ਦੀਆਂ ਪੂਰੀਆਂ ਜਥੇਬੰਦੀਆਂ ਨੇ ਮੁੱਖ ਮੰਤਰੀ ਸਾਹਿਬ ਮਾਨਯੋਗ ਗਵਰਨਰ ਸਾਹਿਬ ਪੰਜਾਬ ਉਹਨਾਂ ਨੂੰ ਵੀ ਅਸੀਂ ਇਹ ਬਾਰ-ਬਾਰ ਮਿਲ ਕੇ ਵੀ ਸਾਡੇ ਨਾਮਾਇंदे ਕਹਿ ਚੁੱਕੇ ਆ ਕਿ ਪੰਚਾਇਤੀ ਚੋਣਾਂ ਦਾ ਸਮਾਂ ਜਿਹੜਾ ਇਹ ਠੁਕਵਾ ਨਹੀਂ ਲੋਕਾਂ ਦੀਆਂ ਧਾਰਮਿਕ ਭਾਵਾਂ ਭਾਵਨਾਵਾਂ ਜਿਹੜੀਆਂ ਉਹ ਪ੍ਰਮਾਤਮਾ ਵਾਲਮੀਕੀ ਜੀ ਦੇ ਫਲਸਫੇ ਨਾਲ ਜੁੜੀਆਂ ਹੋਈਆਂ ਕਿਉਂਕਿ ਪ੍ਰਕਾਸ਼ ਹਿਯਾਰਾ ਜਿਹੜਾ ਉਹ 17 ਅਕਤੂਬਰ ਨੂੰ ਆ ਤੇ ਚੋਣਾ ਦਾ ਐਲਾਨ ਹੋ ਗਿਆ ਵੀ 15 ਨੂੰ ਚੋਣਾ ਜਦ ਕਿ ਉਹਦਾ ਪ੍ਰੋਸੈਸ ਜਿਹੜਾ ਉਹ ਕਾਫੀ ਦਿਨਾਂ ਤੋਂ ਸ਼ੁਰੂ ਆ ਤੇ 4 ਤਰੀਕ ਨੂੰ ਨਾਮਜਦਗੀਆਂ ਜੜੀਆਂ ਉਹ ਸਮਾਪਤ ਹੋ ਜਾਣੀਆਂ ਇਸ ਕਰਕੇ ਜਿਹੜੇ ਪਿੰਡਾਂ ਦੇ ਲੋਗ ਆ ਮੇਨਲੀ ਜਿਨ੍ਹਾਂ ਦੇ ਵਿੱਚ ਬਹੁਤ ਸ਼ਰਧਾ ਆ ਉਤਸ਼ਾਹ ਆ ਔਰ ਹਰ ਪਿੰਡ ਦੇ ਵਿੱਚ ਭਗਵਾਨ ਵਾਲਮੀਕੀ ਜੀ ਦਾ ਬਰਾਮਾ ਲੈ ਬਣਿਆ ਹੋਇਆ ਮੈਂ ਮੁੱਖ ਮੰਤਰੀ ਪੰਜਾਬ ਸਾਹਿਬ ਨੂੰ ਆਪਣੀ ਇਸ ਬਾਟਰ ਬਾਈਟ ਰਾਈ ਜਿਹੜੀ ਅਸੀਂ ਮੰਗ ਪੱਤਰ ਦੇ ਰਹੇ ਆ ਉਹ ਮੰਗ ਪੱਤਰ ਦੇ ਵਿੱਚ ਵੀ ਅਸੀਂ ਇਹੀ ਲਿਖਿਆ ਕਿ ਆਪਾਂ ਸਾਰੇ ਹੀ ਇਕਜੁੱਟ ਹੋ ਕੇ ਮੁੱਖ ਮੰਤਰੀ ਸਾਹਿਬ ਤੱਕ ਆਪਣੀ ਆਵਾਜ਼ ਪਹੁੰਚਾਈਏ گورنر ਸਾਹਿਬ ਤੱਕ ਆਪਣੀ ਆਵਾਜ਼ ਪਹੁੰਚਾਈਏ ਕਿ ਇਹ ਜਿਹੜੀ ਪੰਚਾਇਤੀ ਚੋਣਾਂ ਇਹਨਾਂ ਨੂੰ ਅੱਗੇ ਪਾ ਦਿੱਤਾ ਜਾਏ ਕਿਉਂਕਿ ਇਹ ਸਮਾਂ ਜਿਹੜਾ ਮੈਂ ਨਹੀਂ ਸਮਝਦਾ ਠੁਕਮਾ ਸਮਾਇਆ ਤੇ ਮੇਰੀ ਇਹ ਬੇਨਤੀ ਆ ਕਿ ਇਹ ਪ੍ਰਵਾਨ ਕੀਤੀ ਜਾਏ ਸਾਡੇ ਨਾਲ ਸਫਾਈ ਮਜ਼ਦੂਰੀ ਯੂਨੀਅਨ ਦੇ ਪ੍ਰਧਾਨ ਜੀ ਖੜੇ ਆ ਔਰ ਸਫਾਈ ਮਜ਼ਦੂਰੀ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਜੀ ਖੜੇ ਆ ਜੁਆਇੰਟ ਕਲੱਬਾਂ ਦੇ ਜਨਰਲ ਸੈਕਟਰੀ ਸਾਹਿਬ ਖਤਰਾ ਜੀ ਖੜੇ ਆ ਔਰ ਸਾਡੇ ਕੌਮ ਦੇ ਸਿਰ ਕੱਢ ਨੇਤਾ ਅ ਸ਼੍ਰੀ ਲਾਲਿਤ ਗਿਲ ਜੀ ਖੜੇ ਆ ਔਰ ਇਹ ਜਿਹੜਾ ਮੰਗ ਪੱਤਰ ਆ ਇਹ ਦੀ ਪੰਜਾਬ ਬੀ ਆਰ ਅੰਬੇਡਕਰ ਵੈਲਫੇਅਰ ਮਿਸ਼ਨ ਪੰਜਾਬ ਵੱਲੋਂ ਦਿੱਤਾ ਜਾ ਰਿਹਾ ਜਿਹਦੇ ਵਾਈਸ ਚੇਅਰਮੈਨ ਵਿਜੇ ਕੁਮਾਰ ਜੀ ਗੁਰਦੇਵਪੁਰੀ ਉਹ ਮੇਰੇ ਨਾਲ ਖੜੇ ਆ ਤੇ ਰੂਪਲਾਲ ਜੀ ਖੜੇ ਨੇ ਜਸ਼ਪਾਲ ਜੀ ਖੜੇ ਨੇ ਮੇਰੇ ਨੌਜਵਾਨ ਸਾਥੀ ਬਾਕੀ ਇੱਥੇ ਖੜੇ ਨੇ ਸੋ ਮੈਂ ਜਿੱਥੇ ਇਹਨਾਂ ਦਾ ਧੰਨਵਾਦ ਵੀ ਕਰਦਾ ਉੱਥੇ ਦੁਬਾਰਾ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਪੰਚਾਇਤੀ ਚੋਣਾਂ ਜਿਹੜੀਆਂ ਉਹਨਾਂ ਨੂੰ ਪੋਸਟਪੋਨ ਕਰਕੇ ਤੇ ਜਿਹੜਾ ਪੂਰਾ ਮਹੀਨਾ ਜਸ਼ਨ ਚੱਲਨੇ ਨੇ ਅਕਤੂਬਰ ਚ ਪਰਮਾਤਮਾ ਵਾਲਮੀਕੀ ਜੀ ਦੇ ਪ੍ਰਕਾਸ਼ ਦਿਹਾੜੇ ਦੇ ਉਸ ਸੰਬੰਧੀ ਵਿਚਾਰ ਕਰਦੇ ਹੋਏ ਇਮੀਡੀਏਟਲੀ ਇਹਦੇ ਉੱਤੇ ਫੈਸਲਾ ਲਿਆ ਜਾਏ ਜੈ ਵਾਲਮੀਕੀ ਹਰ ਹਰ ਵਾਲਮੀਕੀ ਸਭ ਤੋਂ ਪਹਿਲਾਂ ਮੈਂ ਵਿਜੇਨ ਅਗਲਾ ਚੇਅਰਮੈਨ ਅੰਬੇਡਕਰ ਵੈਲਫੇਅਰ ਮਿਸ਼ਨ ਪੰਜਾਬ ਸਭ ਤੋਂ ਪਹਿਲਾਂ ਮੈਂ ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕੀ ਜੀ ਦੇ ਜਨਮ ਦਿਹਾੜੇ ਤੇ ਸਮੁੱਚੀ ਲਗਾਈ ਨੂੰ ਆਪ ਸਭ ਨੂੰ ਵਧਾਈ ਦਿੰਦਾ ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਭਗਵਾਨ ਵਾਲਮੀਕੀ ਜੀ ਦੇ ਜਨਮ ਦਿਹਾੜੇ ਦੇ ਸਬੰਧ ਦੇ ਵਿੱਚ ਜਿਹੜਾ ਕਿ 17 ਅਕਤੂਬਰ ਨੂੰ ਆ ਰਿਹਾ ਸਾਰੇ ਸ਼ਰਧਾਲੂਆਂ ਵੱਲੋਂ ਪਰਵਾਹ ਫੇਰੀਆਂ ਕੱਡੀਆਂ ਜਾ ਰਹੀਆਂ ਤੇ ਵੱਖ-ਵੱਖ ਸਮਾਗਾਂ ਦੇ ਵਿੱਚ ਉਹਨਾਂ ਨੇ ਹਿੱਸਾ ਲੈ ਰਹੇ ਆ ਬੜਾ ਉਤਸ਼ਾਹ ਹੈਗਾ ਪਰੰਤੂ ਮਾਨੂੰ ਠੇਸ ਪਹੁੰਚੀ ਆ ਕਿ ਇਹ ਪੰਜਾਬ ਸਰਕਾਰ ਵੱਲੋਂ ਜਿਹੜਿਆ ਪੰਚਾਇਤੀ ਚੋਣਾਂ ਜਿਹੜੀਆਂ ਹੈਗੀਆਂ 15 ਅਕਤੂਬਰ ਨੂੰ ਡਿਕਲੇਅਰ ਕੀਤੀਆਂ ਇਸ ਦੇ ਨਾਲ ਸਾਡੇ ਭਾਈਚਾਰੇ ਦੇ ਜਿਹੜੇ ਹਿੱਦੇ ਜਿਹੜੇ ਬਲੁੰਦਰੇ ਗਏ ਆ ਕਿਉਂਕਿ ਜੋ ਉਹ ਇਸ ਇਹਨਾਂ ਸਮਾਗਮਾਂ ਵਿੱਚ ਹਿੱਸਾ ਨਹੀਂ ਲੈ ਸਕਦੇ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਭਗਵਾਨ ਵਾਲਮੀਕ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਇਹ ਚੋਣਾਂ ਪੰਚਾਇਤੀ ਚੋਣਾਂ ਜਿਹੜੀਆਂ ਮੁਲਤਵੀ ਕੀਤੀਆਂ ਜਾਣ ਜੈ ਵਾਲਮੀਕੀ ਹਰ ਹਰ ਵਾਲਮੀਕੀ ਡਾਕਟਰ ਬੀ ਆਰ ਅੰਬੇਦਕਰ ਮੈਮੋਰੀਅਲ ਮਿਸ਼ਨ ਵੈਲਫੇਅਰ ਪੰਜਾਬ ਵੱਲੋਂ ਮੰਗ ਪੱਤਰ ਪ੍ਰਾਪਤ ਹੋਇਆ ਹੈ ਆ ਕਿ ਜਿਹੜੀਆਂ ਪੰਚਾਇਤੀ ਚੋਣਾਂ ਇਹਨਾਂ ਮੁਲਤਵੀ ਕੀਤਾ ਜਾਵੇ ਇੱਥੇ ਜਿਹੜੀ ਕੋਈ ਵੀ ਐਕਸ਼ਨ ਲੈਣਾ ਹੈ ਉਹ ਗਵਰਨਮੈਂਟ ਲੈਵਲ ਤੇ ਲਿਆ ਜਾਣਾ ਹੈ ਤੇ ਮੈਂ ਇਹਨਾਂ ਦਾ ਮੰਗ ਪੱਤਰ ਲੈ ਲਿਆ ਹੁਣ ਇਹ ਸਰਕਾਰ ਨੂੰ ਭੇਜ ਦਿੰਦੇ ਆ ਅਗਲੀ ਗੱਲ ਧੰਨਵਾਦ ਜੀ